ਤੇਜ਼ ਵੱਜੀ ਇਧਰੋਂ।
ਗੱਡੀ ਨੇ ਖੁੱਬਣਾ ਹੀ, ਜਦੋਂ ਵਜਨ ਤਾਂ ਸਾਰਾ ਹੁਣ ਟਰੱਕ ਸਫੈਦੇ ਤੇ ਆਇਆ ਪਿਆ ਨਾ।
ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਤੁਸੀਂ ਜੁੜੇ ਹੋ JALALABAD ONLINE ਦੇ ਨਾਲ। ਮੈਂ ਹਾਂ ਰਵਿੰਦਰ ਤਨੇਜਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਿਹਾ ਜਲਾਲਾਬਾਦ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਨੰਬਰ 754 ਤੇ ਜਿਹੜੀ ਜਲਾਲਾਬਾਦ ਤੋਂ ਦਿੱਲੀ ਬੱਸ ਜਾਂਦੀ ਹੈ, ਤੜਕਸਾਰ 4:40 ਜਲਾਲਾਬਾਦ ਤੋਂ ਜਿਹੜੀ ਬੱਸ ਚੱਲਦੀ ਹੈ ਦਿੱਲੀ ਦੇ ਲਈ, ਉਹ ਪਿੰਡ ਚੱਕ ਸੈਦੋਕਾ ਦੇ ਨਜ਼ਦੀਕ ਹਾਦਸਾਗ੍ਰਸਤ ਹੋਈ ਹੈ। ਤਸਵੀਰਾਂ ਜਿਹੜੀਆਂ ਉਹ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਧੁੰਦ ਬਹੁਤ ਜ਼ਿਆਦਾ ਹੈ ਔਰ ਧੁੰਦ ਦੇ ਚੱਲਦਿਆਂ ਹਾਦਸਾ ਵਾਪਰਿਆ ਹੈ। ਬੱਸ ਹੈ ਜਿਹੜੀ ਦਿੱਲੀ ਨੂੰ ਜਾਂਦੀ ਹੈ ਜਲਾਲਾਬਾਦ ਤੋਂ ਤੜਕੇ 4:40, ਜੋ ਕਿ ਰੋਡ ਤੋਂ ਥੱਲੇ ਉਤਰ ਗਈ ਹੈ ਔਰ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਦੌਰਾਨ ਕੁਝ ਸਵਾਰੀਆਂ ਦੇ ਸੱਟਾਂ ਵੀ ਆਈਆਂ। ਤਾਂ ਇਹ ਬੱਸ ਹੈ ਜਿਹੜੀ ਤੜਕੇ 4:40 ਜਲਾਲਾਬਾਦ ਤੋਂ ਚੱਲਦੀ ਹੈ ਜੋ ਦਿੱਲੀ ਜਾਂਦੀ ਹੈ, ਤਾਂ ਇਹ ਬੱਸ ਹਾਦਸਾ ਗ੍ਰਸਤ ਹੋਈ ਹੈ। ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਲਾਈਵ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਕੁਝ ਲੋਕ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਈ ਇਹ ਕਿਹੜੀ ਬੱਸ ਕਿਹੜੀ ਹੈ ਇਹ?
ਇਹ ਰੋਡਵੇਜ਼ ਬੱਸ ਹੈ ਜੀ।
ਨਹੀਂ, ਉਹ ਤਾਂ ਦੇਖ ਹੀ ਰਹੇ, ਮਤਲਬ ਕਿ ਕਿੱਥੇ ਜਾਂਦੀ ਹੈ, ਕਿੱਥੋਂ ਜਾਂਦੀ ਹੈ?
ਇਹ ਦਿੱਲੀ ਜਾਂਦੀ, ਸਵੇਰੇ 4:40 ਜਾਂਦੀ ਜੀ ਜਲਾਲਾਬਾਦ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਲਾਗੇ ਹੀ?
ਇੱਥੋਂ ਲਾਗੋਂ ਰਹਿਣ ਵਾਲੇ ਆ ਜੀ।
ਇਹ ਪਤਾ ਲੱਗਾ ਤੁਹਾਨੂੰ ਕਿਵੇਂ ਹੋਇਆ, ਕੀ ਹੋਇਆ, ਕੀ ਹੈ?
ਉਹ ਤੜਕੇ ਧੁੰਦ ਕਾਰਨ ਹੋਇਆ ਜੀ।
ਅੱਛਾ, ਧੁੰਦ ਕਾਰਨ ਹੋਇਆ ਇਹ। ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ ਵੇਖੋ 5 ਵਜੇ ਦਾ ਟਾਈਮ ਹੋਇਆ ਜੀ।
ਤੇ ਕੋਈ ਸਵਾਰੀਆਂ ਦੇ ਸੱਟਾਂ ਸੁੱਟਾਂ ਵੀ ਲੱਗੀਆਂ, ਕਿੱਥੇ ਲੈ ਗਏ?
ਲੱਗੀਆਂ, ਲੱਗੀਆਂ, ਮੁੱਲ ਲੱਗੀਆਂ, ਮਾੜੀ ਮੋਟੀ।
ਲੱਗੀਆਂ ਸੱਟਾਂ। ਤੇ ਕਿੱਥੇ ਲੈ ਗਏ, ਕੋਈ ਪਤਾ?
ਇਹਨੇ ਬੜੀ ਵਿੱਚ ਮੁਕਤਸਰ ਲੈ ਗਏ ਹੋਣਗੇ।
ਓਕੇ, ਤਾਂ ਬਿਲਕੁਲ ਇੱਥੇ ਜੋ ਲੋਕ ਮੌਜੂਦ ਆ ਉਹ ਦੱਸਦੇ ਆ ਕਿ ਧੁੰਦ ਕਾਰਨ ਇਹ ਹਾਦਸਾ ਵਾਪਰਿਆ। ਧੁੰਦ ਕਾਰਨ ਬੱਸ ਜਿਹੜੀ ਆ ਉਹ ਰੋਡ ਤੋਂ ਥੱਲੇ ਉਤਰ ਗਈ ਹੈ। ਤਾਂ ਇਹ ਹਾਦਸਾ ਜਿਹੜਾ ਹੈਗਾ, ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਨੰਬਰ 754 ਤੋਂ, ਜਿੱਥੇ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ ਜਿਹੜੀ ਜਲਾਲਾਬਾਦ ਤੋਂ ਚੱਲ ਕੇ ਦਿੱਲੀ ਜਾਂਦੀ ਹੈ। ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਤੜਕੇ ਧੁੰਦ ਜ਼ਿਆਦਾ ਸੀ ਔਰ ਲੋਕਾਂ ਦੇ ਦੱਸਣ ਦੇ ਮੁਤਾਬਕ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ। ਤਾਂ ਤੁਸੀਂ ਦੇਖ ਸਕਦੇ ਆ ਕਿ ਮੂਹਰੇ ਇੱਕ ਟਰਾਂਸਫਾਰਮਰ ਹੈ ਬਿਜਲੀ ਦਾ ਔਰ ਇੱਕ ਸਫੈਦਾ ਹੈਗਾ, ਜਿਸ ਦੇ ਕਾਰਨ ਇਹ ਬਚਤ ਹੋ ਗਈ, ਇਹ ਬੱਸ ਪਲਟੀ ਨਹੀਂ। ਨਹੀਂ ਤਾਂ ਜੋ ਇੱਥੇ ਡੈਪ ਹੈਗੀ ਹੈ ਜਾਂ ਜਿੰਨੀ ਗਹਿਰਾਈ ਹੈ, ਤਾਂ ਕੋਈ ਵੀ ਵੱਡਾ ਹਾਦਸਾ ਜਿਹੜਾ ਹੈਗਾ ਵਾਪਰ ਸਕਦਾ ਸੀ। ਹਾਲਾਂਕਿ ਇਸ ਦੌਰਾਨ ਵੀ ਦੱਸਦੇ ਆ ਕਿ ਸਵਾਰੀਆਂ ਦੇ ਜਿਹੜੇ ਹੈਗੇ ਆ ਸੱਟਾਂ ਲੱਗੀਆਂ ਹੈ, ਲੇਕਿਨ ਫਿਰ ਵੀ ਕਹਿ ਲਈਏ ਕਿ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਜਿਹੜਾ ਹੈਗਾ ਇਸ ਦੌਰਾਨ ਨਹੀਂ ਹੋਇਆ। ਹਾਲਾਂਕਿ ਜਿਹੜਾ ਇਸ ਸਫੈਦੇ ਕਾਰਨ ਤੁਸੀਂ ਸਾਹਮਣੇ ਦੇਖ ਸਕਦੇ, ਇਸ ਸਫੈਦੇ ਦੇ ਕਾਰਨ ਬਚਤ ਹੋ ਗਈ ਕਿ ਇਹ ਬੱਸ ਪਲਟੀ ਨਹੀਂ, ਲੇਕਿਨ ਨੁਕਸਾਨ ਜਿਹੜਾ ਹੈਗਾ ਉਹ ਜ਼ਰੂਰ ਹੋਇਆ। ਤੜਕੇ 4:40 ਤੇ ਜਲਾਲਾਬਾਦ ਤੋਂ ਚੱਲ ਕੇ ਇਹ ਬੱਸ ਦਿੱਲੀ ਜਾਂਦੀ ਹੈ। 4:40 ਜਲਾਲਾਬਾਦ ਤੋਂ ਚੱਲਦੀ ਹੈ ਔਰ ਇਹ ਬੱਸ ਦਿੱਲੀ ਜਾਂਦੀ ਹੈ, ਜੋ ਜਲਾਲਾਬਾਦ ਤੋਂ ਚੱਲ ਕੇ ਚੱਕ ਸੈਦੋਕਾ ਪਿੰਡ, ਜਿੱਥੇ ਕਾਟਨ ਮਿਲ ਆ ਜਾਂਦੀ ਹੈ, ਉਸ ਦੇ ਨਜ਼ਦੀਕ, ਚੱਕ ਸੈਦੋਕਾ ਪਿੰਡ ਦੇ ਨਜ਼ਦੀਕ ਆ ਕੇ ਜਿਹੜੀ ਹੈ ਹਾਦਸਾਗ੍ਰਸਤ ਹੋ ਗਈ ਹੈ ਔਰ ਇਹ ਬੱਸ ਰੋਡ ਤੋਂ ਜਿਹੜੀ ਹੈ ਥੱਲੇ ਡਿੱਗ ਜਾਂਦੀ ਹੈ, ਥੱਲੇ ਉਤਰ ਜਾਂਦੀ ਹੈ ਔਰ ਮੂਹਰੇ ਇੱਕ ਬਿਜਲੀ ਦਾ ਟਰਾਂਸਫਾਰਮਰ ਹੈ, ਇਸੇ ਤਰ੍ਹਾਂ ਹੀ ਇੱਕ ਸਫੈਦਾ ਹੈ, ਜਿਸ ਦੇ ਕਾਰਨ ਇਹ ਬੱਸ ਪਲਟਦੀ ਨਹੀਂ ਖੇਤਾਂ ਦੇ ਵਿੱਚ, ਕਿਉਂਕਿ ਡੈਪ ਬਹੁਤ ਜ਼ਿਆਦਾ ਹੈ। ਤਕਰੀਬਨ 8 ਤੋਂ 10 ਫੁੱਟ ਡੂੰਘੀ ਜਗ੍ਹਾ ਹੈ ਜਿੱਥੇ ਇਹ ਬੱਸ ਜਿਹੜੀ ਹੈ ਸੜਕ ਤੋਂ ਥੱਲੇ ਉਤਰਦੀ ਹੈ। ਹਾਲਾਂਕਿ ਇਸ ਦੌਰਾਨ ਜਿਹੜੀ ਹੈ ਬਚਤ ਹੋ ਜਾਂਦੀ ਹੈ ਕਿ ਕੋਈ ਜਾਨੀ ਨੁਕਸਾਨ ਜਿਹੜਾ ਹੈਗਾ ਉਹ ਨਹੀਂ ਹੋਇਆ, ਲੇਕਿਨ ਹਾਦਸੇ ਦਾ ਸ਼ਿਕਾਰ ਬੱਸ ਜਿਹੜੀ ਹੈ ਉਹ ਜ਼ਰੂਰ ਹੋਈ ਹੈ। ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜੀ ਤੜਕਸਾਰ ਆਈ ਹੈ, ਸਾਹਮਣੇ ਆਈ ਹੈ। ਔਰ ਦੱਸ ਦਈਏ ਕਿ ਇਹ ਬੱਸ ਹੈ ਜੋ ਜਲਾਲਾਬਾਦ ਤੋਂ ਦਿੱਲੀ ਜਾਂਦੀ ਹੈ, ਦਿੱਲੀ ISBT via Sirsa, Fatehabad, Hisar, Kashmiri gate. ਤਾਂ ਇਹ ਬੱਸ ਜਿਹੜੀ ਹੈ ਇਹ ਜਲਾਲਾਬਾਦ ਤੋਂ ਚੱਲ ਕੇ ਦਿੱਲੀ ਜਾਂਦੀ ਹੈ। 4:40 ਜਲਾਲਾਬਾਦ ਤੋਂ ਚੱਲਣ ਦਾ ਟਾਈਮ ਹੈ ਔਰ ਇਹ ਦਿੱਲੀ ਪਹੁੰਚਦੀ ਹੈ। ਤਾਂ ਜੋ ਜਲਾਲਾਬਾਦ ਤੋਂ ਤੜਕੇ ਚੱਲਦੀ ਹੈ ਤਾਂ ਚੱਕ ਸੈਦੋਕਾ ਦੇ ਨਜ਼ਦੀਕ ਹਾਦਸਾਗ੍ਰਸਤ ਹੋ ਜਾਂਦੀ ਹੈ। ਇਸ ਦੌਰਾਨ ਸਵਾਰੀਆਂ ਦੇ ਸੱਟਾਂ ਵੀ ਲੱਗੀਆਂ। ਦੱਸਦੇ ਆ ਕਿ ਕੁਝ ਇੱਥੇ ਕੱਪੜੇ ਵਗੈਰਾ ਵੀ ਦਿਖਾਈ ਦਿੱਤੇ ਆ ਜਿਨ੍ਹਾਂ ਤੇ ਬਲੱਡ ਲੱਗਿਆ, ਜਿੱਥੋਂ ਪਤਾ ਲੱਗਦਾ ਹੈ ਕਿ ਜੋ ਸਵਾਰੀਆਂ ਸੀ ਉਹਨਾਂ ਦੇ ਵਿੱਚ ਕੁਝ ਲੋਕਾਂ ਨੂੰ ਸੱਟਾਂ ਜਿਹੜੀਆਂ ਹੈਗੀਆਂ ਉਹ ਵੀ ਲੱਗੀਆਂ। ਧੁੰਦ ਬਹੁਤ ਜ਼ਿਆਦਾ ਹੈ, ਤਾਂ ਧੁੰਦ ਬਹੁਤ ਜ਼ਿਆਦਾ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਜਿਸ ਤਰ੍ਹਾਂ ਦੇ ਨਾਲ ਹੁਣ ਵੀ ਤਕਰੀਬਨ 9 ਵਜੇ ਦਾ ਟਾਈਮ ਹੋ ਚੱਲਿਆ, ਤਾਂ ਹੁਣ ਵੀ ਇੰਨੀ ਜ਼ਿਆਦਾ ਧੁੰਦ ਹੈਗੀ ਹੈ, ਤਾਂ ਤੜਕੇ 5 ਵਜੇ ਕਿੰਨੀ ਧੁੰਦ ਹੋਊਗੀ? ਤਾਂ ਉਸ ਧੁੰਦ ਦੇ ਕਾਰਨ ਇਹ ਬੱਸ ਹਾਦਸਾਗ੍ਰਸਤ ਹੋਈ ਹੈ। ਪਿੰਡ ਚੱਕ ਸੈਦੋਕਾ ਕਾਟਨ ਫੈਕਟਰੀ ਦੇ ਨਜ਼ਦੀਕ ਜਲਾਲਾਬਾਦ ਤੋਂ ਚੱਲ ਕੇ ਦਿੱਲੀ ਜਾਣ ਵਾਲੀ ਪੰਜਾਬ ਰੋਡਵੇਜ਼ ਦੀ ਬੱਸ, ਸ਼੍ਰੀ ਮੁਕਤਸਰ ਸਾਹਿਬ ਡਿਪੂ ਦੀ ਬੱਸ ਜਿਹੜੀ ਹੈ ਉਹ ਹਾਦਸਾਗ੍ਰਸਤ ਹੋਈ ਹੈ ਨੇੜੇ ਚੱਕ ਸੈਦੋਕਾ ਕਾਟਨ ਮਿਲ ਜੋ ਰੋਡ ਦੇ ਉੱਤੇ ਆ, ਉੱਥੇ ਆ ਕੇ। ਤਾਂ ਧੁੰਦ ਦੇ ਕਾਰਨ ਦੱਸ ਰਹੇ ਆ ਜੋ ਇੱਥੇ ਮੌਕੇ ਤੇ ਲੋਕ ਮੌਜੂਦ ਆ, ਜੋ ਨਜ਼ਦੀਕ ਰਹਿੰਦੇ ਆ, ਉਹ ਦੱਸਦੇ ਆ ਕਿ ਤੜਕਸਾਰ ਉਹਨਾਂ ਨੂੰ ਆਵਾਜ਼ ਆਈ ਹੈ ਔਰ ਇਹ ਧੁੰਦ ਦੇ ਕਾਰਨ ਹਾਦਸਾ ਵਾਪਰਿਆ। ਹਾਲਾਂਕਿ ਇਹ ਨਹੀਂ ਹਜੇ ਤੱਕ ਕਲੀਅਰ ਹੋ ਸਕਿਆ ਕੀ ਕਾਰਨ ਸੀਗਾ, ਕਿ ਓਵਰਟੇਕ ਕੀਤਾ ਜਾ ਰਿਹਾ ਸੀ ਜਾਂ ਫਿਰ ਕੋਈ ਚੀਜ਼ ਅੱਗੇ ਆ ਗਈ, ਉਸ ਨੂੰ ਬਚਾਉਣ ਦੇ ਵਿੱਚ ਇਹ ਹਾਦਸਾ ਹੋਇਆ, ਜਾਂ ਫਿਰ ਧੁੰਦ ਹੀ ਇੰਨੀ ਜ਼ਿਆਦਾ ਸੀਗੀ ਕਿ ਇਹ ਦਿਖਾਈ ਨਹੀਂ ਦਿੱਤਾ। ਤਾਂ ਮਹਿਜ਼ 2 ਕਿੱਲੇ ਵਾਟ ਇੱਥੋਂ ਸੈਦੋਕਾ ਬੱਸ ਸਟੈਂਡ, ਬੱਸ ਅੱਡਾ ਹੈਗਾ ਸੈਦੋਕਾ ਦਾ, ਤਾਂ ਉੱਥੇ ਵੀ ਕਹਿੰਦੇ ਆ ਇਹ ਬੱਸ ਰੁਕੀ ਆ, ਜਿੱਥੋਂ ਦੋ ਸਵਾਰੀਆਂ ਚੜ੍ਹੀਆਂ, ਤਾਂ ਉੱਥੋਂ ਚੱਲਦੇ ਸਾਰ ਹੀ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਹਾਲਾਂਕਿ ਰੋਡ ਦੇ ਉੱਤੇ ਤੁਹਾਨੂੰ ਦਿਖਾਵਾਂਗੇ, ਰੋਡ ਦੇ ਉੱਤੇ ਕੁਝ ਕੱਚ ਵੀ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ ਟੁੱਟਿਆ ਹੋਇਆ। ਹਾਲਾਂਕਿ ਇਹ ਕਿੱਦਾਂ ਟੁੱਟਿਆ, ਕੀ ਕਾਰਨ ਹੈ, ਇਹ ਨਹੀਂ ਪਤਾ ਲੱਗਾ, ਲੇਕਿਨ ਹਾਂ, ਹਾਦਸੇ ਦਾ ਸ਼ਿਕਾਰ ਬੱਸ ਜਿਹੜੀ ਹੈ ਉਹ ਜ਼ਰੂਰ ਹੋਈ ਹੈ, ਜਿਹਦੀਆਂ ਤਸਵੀਰਾਂ ਇਸ ਸਮੇਂ ਤੁਹਾਨੂੰ ਲਾਈਵ ਜਿਹੜੀਆਂ ਹੈਗੀਆਂ ਉਹ ਦਿਖਾ ਰਹੇ ਹਾਂ। ਲਾਈਵ JALALABAD ONLINE ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਇਹ ਬੱਸ ਜਲਾਲਾਬਾਦ ਤੋਂ ਚੱਲ ਕੇ ਦਿੱਲੀ ਜਾਂਦੀ ਹੈ, ਦਿੱਲੀ ISBT ਜਾਂਦੀ ਹੈ ਔਰ ਸ਼੍ਰੀ ਮੁਕਤਸਰ ਸਾਹਿਬ ਡਿਪੂ ਦੀ ਇਹ ਬੱਸ ਹੈ ਜੋ ਜਲਾਲਾਬਾਦ ਤੋਂ ਤੜਕੇ 4:40 ਤੇ ਚੱਲਦੀ ਹੈ, ਤਾਂ ਮਹਿਜ਼ 10 ਕਿਲੋਮੀਟਰ ਦੇ ਅੱਗੇ ਜਾ ਕੇ ਹੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਹਾਦਸਾਗ੍ਰਸਤ ਹੋ ਜਾਂਦੀ ਹੈ। ਧੁੰਦ ਇਸ ਦਾ ਕਾਰਨ ਹੈ, ਦੱਸਿਆ ਜਾ ਰਿਹਾ ਕਿ ਧੁੰਦ ਹੈ। ਹਜੇ ਵੀ ਧੁੰਦ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਆ ਰੋਡ ਤੇ ਕਿੰਨੀ ਹੈ, ਮਹਿਜ਼ ਕੁਝ ਮੀਟਰ ਹੀ ਜਿਹੜਾ ਹੈਗਾ ਅੱਗੇ ਤਾਂ ਹੀ ਦਿਖਾਈ ਦਿੰਦਾ। ਤਾਂ ਤੜਕਸਾਰ ਇਹ ਧੁੰਦ ਜਿਹੜੀ ਹੈ, ਇਸ ਦਾ ਆਲਮ ਕੀ ਰਿਹਾ ਹੋਣਾ, ਕਿੰਨੀ ਜ਼ਿਆਦਾ ਧੁੰਦ ਹੋਣੀ ਹੈ, ਇਸ ਦਾ ਅਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਆ। ਤਾਂ ਬਿਲਕੁਲ ਅਸੀਂ ਵੀ ਜਿਹੜਾ ਹੈਗਾ ਅਪੀਲ ਕਰਦੇ ਆ, ਚਲੋ ਬੱਸ ਵਾਲਿਆਂ ਦੀ ਤਾਂ ਮਜਬੂਰੀ ਹੈ ਕਿ ਇਹਨਾਂ ਨੇ ਟਾਈਮ ਦੇ ਬੱਝੇ ਹੁੰਦੇ ਆ ਔਰ ਇਹਨਾਂ ਨੂੰ ਕਿਹੋ ਜਿਹਾ ਵੀ ਮੌਸਮ ਹੋਵੇ ਇਹਨਾਂ ਨੂੰ ਸਫ਼ਰ ਕਰਨਾ ਹੀ ਪੈਂਦਾ। ਲੇਕਿਨ ਜੇਕਰ ਤੁਸੀਂ ਗੁਜ਼ਾਰਾ ਹੁੰਦਾ ਤਾਂ ਰੋਡ ਤੇ ਨਾ ਹੀ ਨਿਕਲਿਆ ਜਾਵੇ ਇੰਨੀ ਧੁੰਦ ਦੇ ਵਿੱਚ, ਕਿਉਂਕਿ ਧੁੰਦ ਦੇ ਕਾਰਨ ਲਗਾਤਾਰ ਜਿਹੜੇ ਆ ਹਾਦਸੇ ਵਾਪਰ ਰਹੇ ਆ। ਔਰ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਆ JALALABAD ONLINE ਤੇ। ਜਲਾਲਾਬਾਦ ਤੋਂ ਚੱਲ ਕੇ ਦਿੱਲੀ ਜਾਣ ਵਾਲੀ ਪੰਜਾਬ ਰੋਡਵੇਜ਼ ਸ਼੍ਰੀ ਮੁਕਤਸਰ ਸਾਹਿਬ ਡਿਪੂ ਦੀ ਬੱਸ ਜਿਹੜੀ ਆ ਹਾਦਸਾਗ੍ਰਸਤ ਹੋਈ ਆ। ਗਨੀਮਤ ਰਹੀ ਹੈ ਕਿ ਮੂਹਰੇ ਇੱਕ ਖੰਭਾ ਸੀ ਔਰ ਇੱਕ ਸਫੈਦਾ ਸੀ, ਜਿਸ ਦੇ ਕਾਰਨ ਇਹ ਬੱਸ ਪਲਟੀ ਨਹੀਂ, ਲੇਕਿਨ ਹਾਂ ਨੁਕਸਾਨ ਜਿਹੜਾ ਹੈਗਾ ਉਹ ਜ਼ਰੂਰ ਹੋਇਆ। ਸਵਾਰੀਆਂ ਦੇ ਸੱਟਾਂ ਵੀ ਲੱਗੀਆਂ, ਕੁਝ ਇੱਕ ਕੱਪੜੇ ਦਿਖਾਈ ਦੇ ਰਹੇ ਆ ਜਿਨ੍ਹਾਂ ਤੇ ਬਲੱਡ ਲੱਗਾ ਸੀ, ਤੁਹਾਨੂੰ ਦਿਖਾ ਨਹੀਂ ਸਕਦੇ, ਲੇਕਿਨ ਜਿਹੜਾ ਹੈਗਾ ਇੱਥੋਂ ਲੱਗਦਾ ਕਿ ਸੱਟਾਂ ਜ਼ਰੂਰ ਜਿਹੜਾ ਹੈਗਾ ਉਹ ਸਵਾਰੀਆਂ ਦੇ ਲੱਗੀਆਂ। ਤਾਂ ਹਾਦਸੇ ਦਾ ਸ਼ਿਕਾਰ ਹੋਈ ਹੈ ਇੱਕ ਬੱਸ ਹੈ ਪੰਜਾਬ ਰੋਡਵੇਜ਼ ਦੀ ਜੋ ਹਾਦਸਾਗ੍ਰਸਤ ਹੋਈ ਹੈ। ਜਲਾਲਾਬਾਦ ਤੋਂ ਚੱਲ ਕੇ ਦਿੱਲੀ ਜਾਣ ਵਾਲੀ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ 754 ਤੇ ਇਹ ਹਾਦਸਾ ਜਿਹੜਾ ਹੈਗਾ ਉਹ ਵਾਪਰਿਆ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਇੱਕ ਬਾਈ ਹੁਣੀ ਵੀ ਆ ਰਹੇ ਆ, ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਹਾਦਸਾ ਜਿਹੜਾ ਹੈਗਾ ਇਹ ਕਿੱਦਾਂ ਵਾਪਰਿਆ, ਕਿਉਂਕਿ ਧੁੰਦ ਜਿਹੜੀ ਹੈ ਸ਼ੁਰੂਆਤੀ ਤੌਰ ਤੇ ਪਤਾ ਲੱਗ ਰਿਹਾ ਕਿ ਧੁੰਦ ਬਹੁਤ ਜ਼ਿਆਦਾ ਸੀ ਔਰ ਧੁੰਦ ਦੇ ਕਾਰਨ ਇਹ ਜਿਹੜਾ ਹੈਗਾ ਹਾਦਸਾ ਵਾਪਰਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਸ਼ਾਇਦ ਬੱਸ ਦੇ ਬਾਈ ਹੁਣੀ ਆਏ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਅੱਛਾ, ਬੱਸ ਤੇ ਕੰਡਕਟਰ ਹੋ ਤੁਸੀਂ?
ਹਾਂਜੀ, ਹਾਂਜੀ।
ਅੱਛਾ ਅੱਛਾ ਬਾਈ, ਕਿੱਦਾਂ ਇਹ ਹਾਦਸਾ ਕਿੱਦਾਂ ਵਾਪਰਿਆ ਇਹ?
ਬਸ ਇਹ ਸੁਬਾਹ ਜੀ 4:40 ਤੋਂ ਚੱਲੀ ਸੀ, ਦਿੱਲੀ ਵਾਲੇ ਟਾਈਮ ਜਾਂਦੇ ਅੱਗੇ ਵੀ।
ਜੀ।
ਤੇ ਇੱਥੋਂ ਸੈਦੋ ਚੱਕ ਤੋਂ ਸਵਾਰੀਆਂ ਚੜਾ ਕੇ ਤੁਰੇ ਹੀ ਆ ਜੀ। ਤੇ ਹਜੇ ਗੱਡੀ ਵੀ ਸਲੋ ਹੀ ਸੀ ਤੇ ਬਾਕੀ ਧੁੰਦ ਕਰਕੇ ਪਤਾ ਹੀ ਨਹੀਂ ਲੱਗਾ, ਡਰਾਈਵਰ ਸਾਈਡ ਚਲੀ।
ਅੱਛਾ, ਧੁੰਦ ਹੀ ਇੰਨੀ ਜ਼ਿਆਦਾ ਸੀ?
ਧੁੰਦ ਜ਼ਿਆਦਾ ਸੀ ਧੁੰਦ ਕਰਕੇ।
ਅੱਛਾ, ਇੱਥੇ ਉਹ ਸ਼ੀਸ਼ਾ ਜਿਹਾ ਵੀ ਟੁੱਟਿਆ ਨਾ, ਅਸੀਂ
ਨਹੀਂ, ਉਹ ਹੋਰ ਕੋਈ ਨਹੀਂ ਹੋਇਆ, ਬਸ ਧੁੰਦ ਕਰਕੇ ਹੋਈ ਹੈ ਜੀ।
ਧੁੰਦ ਕਾਰਨ ਹੀ।
ਹਾਂਜੀ।
ਤੇ ਕਿੰਨੀਆਂ ਸਵਾਰੀਆਂ ਸੀ ਬਾਈ ਜੀ ਇਹਦੇ ਚ?
ਸਵਾਰੀਆਂ ਹੈਗੀਆਂ 40 ਕੁ ਸਵਾਰੀਆਂ।
40 ਸਵਾਰੀਆਂ ਸੀ।
ਹਾਂਜੀ।
ਤੇ ਸੱਟਾਂ ਵੀ ਲੱਗੀਆਂ?
ਹਾਂ, ਸਵਾਰੀਆਂ ਨੂੰ ਪੰਜਾਂ ਚਾਰਾਂ ਨੂੰ ਹੈਗੀ ਸੀ ਸੱਟਾਂ, ਜ਼ਿਆਦਾ ਨਹੀਂ ਹੈਗੀਆਂ, ਬਾਕੀ ਮਾੜੀਆਂ ਮੋਟੀਆਂ ਸੱਟਾਂ ਹੀ ਸੀ।
ਮਾੜੀਆਂ
ਕਿਸੇ ਦੇ ਬਾਂਹ ਤੇ, ਕਿਸੇ ਦੇ ਮੂੰਹ ਤੇ। ਉਹਨਾਂ ਨੂੰ ਅਸੀਂ ਐਂਬੂਲੈਂਸ ਬੁਲਾ ਕੇ ਤੇ ਭੇਜਤਾ ਸੀ।
ਕਿੱਥੇ ਭੇਜਿਆ ਬਾਈ ਜੀ?
ਜਲਾਲਾਬਾਦ ਦੀ।
ਜਲਾਲਾਬਾਦ ਸਿਵਲ ਹਸਪਤਾਲ।
ਹਾਂਜੀ।
ਅੱਛਾ, ਅੱਛਾ।
ਡਰਾਈਵਰ ਦੇ ਕੋਈ ਸੱਟਾਂ ਨੇ? ਡਰਾਈਵਰ ਦੀ ਬਾਂਹ ਤੇ ਸੱਟ ਹੈਗੀ ਆ।
ਅੱਛਾ।
ਹਾਂ, ਤੇ ਬਾਕੀ ਉਂਝ ਜਾਨੀ ਨੁਕਸਾਨ ਨਹੀਂ ਹੋਇਆ ਕੋਈ, ਬਾਕੀ ਬਚਾਅ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਆਹ ਪਿੰਡ ਲੱਧੂ ਵਾਲਾ ਤਾੜੀ।
ਅੱਛਾ, ਇੱਥੋਂ ਦੇ ਲਾਗੇ ਹੀ ਆ ਤੁਸੀਂ ਰਹਿੰਦੇ। ਤੇ ਡਰਾਈਵਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ?
ਸਾਹਿਬ JALALABAD ਦੇ ਲੋਕਲ।
JALALABAD ਦੇ ਲੋਕਲ ਆ। ਕੀ ਨਾਂ ਬਾਈ ਦਾ?
ਉਹ ਵੀ ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ। ਤੁਹਾਡਾ ਕੀ ਨਾਂ?
ਮੇਰਾ ਨਾਮ ਗੁਰਜੰਟ ਸਿੰਘ।
ਅੱਛਾ, ਅੱਛਾ। ਇਹ ਦਿੱਲੀ ਜਾਂਦੇ ਤੁਸੀਂ, ਮਤਲਬ ਕਿ 4:40 ਇੱਥੋਂ ਚੱਲਦੇ?
ਹਾਂਜੀ, ਇਹ ਦਿੱਲੀ ਵਾਲਾ ਟਾਈਮ ਹੀ ਆ। ਅੱਗੇ ਗੱਡੀ ਦਿੱਲੀ ਜਾਂਦੀ, ਫਤਿਹਾਬਾਦ ਤੋਂ ਅਪ ਡਾਊਨ ਕਰਦੀ ਆ ਡੇਲੀ।
ਜੀ।
ਤੇ 4:40 JALALABAD ਤੋਂ ਚੱਲੇ ਆ ਅਸੀਂ। ਇਹ ਤਾਂ 5 ਵਜੇ ਦਾ ਟਾਈਮ ਸੀ ਬਸ।
5 ਵਜੇ ਦਾ ਟਾਈਮ ਸੀਗਾ। ਹਾਂਜੀ। ਹਾਂ। ਤੇ ਧੁੰਦ ਕਾਰਨ ਹਾਦਸਾ ਵਾਪਰਿਆ ਇਹ ਬੱਸ ਦੇ ਵਿੱਚ। ਕੰਡਕਟਰ ਨੇ ਬੱਸ ਦੇ ਦੱਸ ਰਿਹਾ ਕਿ 40 ਦੇ ਕਰੀਬ ਜਿਹੜੀਆਂ ਇਸ ਦੇ ਵਿੱਚ ਸਵਾਰੀਆਂ ਸੀਗੀਆਂ ਔਰ ਪੰਜ ਛੇ ਲੋਕਾਂ ਦੇ ਇਸ ਦੌਰਾਨ ਜਿਹੜਾ ਹੈਗਾ ਸੱਟਾਂ ਵੀ ਲੱਗੀਆਂ, ਤਾਂ ਹਾਦਸਾਗ੍ਰਸਤ ਹੋਈ ਹੈ ਬੱਸ। ਔਰ ਦੱਸ ਦਈਏ ਕਿ ਧੁੰਦ ਦੇ ਕਾਰਨ ਹੈ। ਬਿਲਕੁਲ ਇੱਥੋਂ ਮਹਿਜ਼ 2 ਕੁ ਕਿੱਲੇ ਦੂਰ ਤੋਂ ਇਹ ਬੱਸ ਜਿਹੜੀ ਹੈਗੀ ਹੈ ਉਹ ਚੱਲਦੀ ਹੈ, ਤਾਂ ਇੱਥੇ ਆ ਕੇ ਜਿਹੜਾ ਹੈਗਾ ਹਾਦਸਾਗ੍ਰਸਤ ਹੋ ਜਾਂਦੀ ਹੈ। 4:40 ਇਹ ਬੱਸ ਜਿਹੜਾ ਇਹਦਾ ਟਾਈਮ ਹੈ ਚੱਲਣ ਦਾ JALALABAD ਤੋਂ, ਔਰ ਇਹ ਦਿੱਲੀ ਜਾਂਦੀ ਹੈ ਬੱਸ, ਔਰ ਇੱਥੇ ਜਿਹੜਾ ਹੈਗਾ ਇਹ ਹਾਦਸਾਗ੍ਰਸਤ ਹੋ ਜਾਂਦੀ ਹੈ। ਲੱਧੂ ਵਾਲਾ ਤਾਂ ਚੱਕ ਸੈਦੋਕਾ, ਮਾਫ ਕਰਨਾ, ਲੱਧੂ ਵਾਲਾ ਦਾ ਬਾਈ ਰਹਿਣ ਵਾਲੇ ਆ ਔਰ ਚੱਕ ਸੈਦੋਕਾ ਦੇ ਨਜ਼ਦੀਕ ਜਿਹੜਾ ਹੈ ਇਹ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਔਰ ਬੱਸ ਦੇ ਕੰਡਕਟਰ ਦੱਸਦੇ ਆ ਕਿ ਤੜਕੇ 4:40 ਤੇ ਇਹ JALALABAD ਤੋਂ ਚੱਲਦੇ ਆ ਔਰ ਧੁੰਦ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਆ ਔਰ ਧੁੰਦ ਦਾ ਆਲਮ ਜਿਹੜਾ ਉਹ ਹੁਣ ਵੀ ਤੁਹਾਨੂੰ ਤਸਵੀਰਾਂ 'ਚ ਦਿਖਾ ਸਕਦੇ ਆ ਕਿ ਕਿੰਨੀ ਜ਼ਿਆਦਾ ਹੈ। ਮਹਿਜ਼ ਕੁਝ ਹੀ ਮੀਟਰ ਤੇ ਕੁਝ ਵੀ ਦਿਖਾਈ ਨਹੀਂ ਦਿੰਦਾ, ਤਾਂ ਧੁੰਦ ਬਹੁਤ ਜ਼ਿਆਦਾ ਹੈ ਔਰ ਧੁੰਦ ਕਾਰਨ ਹੀ ਇਹ ਜਿਹੜਾ ਹੈਗਾ ਹਾਦਸਾ ਵਾਪਰਿਆ। ਗਨੀਮਤ ਰਹੀ ਇਸ ਦੇ ਵਿੱਚ 40 ਸਵਾਰੀਆਂ ਸੀ, ਪੰਜ ਛੇ ਸਵਾਰੀਆਂ ਦੇ ਸੱਟ ਲੱਗੀ ਹੈ। ਦੱਸਦੇ ਆ ਕਿ ਡਰਾਈਵਰ ਦੇ ਵੀ ਸੱਟ ਲੱਗੀ, ਗੁਰਜੰਟ ਸਿੰਘ ਨਾਮ ਹੈ, JALALABAD ਦੇ ਰਹਿਣ ਵਾਲਾ ਡਰਾਈਵਰ, ਔਰ ਉਸ ਦੇ ਵੀ ਜਿਹੜਾ ਹੈਗਾ ਸੱਟਾਂ ਲੱਗੀਆਂ ਔਰ ਇਹ ਹਾਦਸਾ ਵਾਪਰਿਆ JALALABAD ਤੋਂ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਨੰਬਰ 754 ਤੇ, ਜਿੱਥੇ ਬੱਸ ਜਿਹੜੀ ਆ ਉਹ ਤੜਕਸਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ JALALABAD ਤੋਂ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਨੰਬਰ 754 ਤੇ 4:40 ਵਾਲੀ ਬੱਸ ਜੋ JALALABAD ਤੋਂ ਦਿੱਲੀ ਜਾਂਦੀ ਹੈ, ਉਹ ਹਾਦਸੇ ਦਾ ਸ਼ਿਕਾਰ ਹੋਈ ਹੈ। ਇੱਥੇ ਜਿਹੜਾ ਹੈਗਾ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਇਸ ਸਮੇਂ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਧੁੰਦ ਦੇ ਕਾਰਨ ਦੱਸਦੇ ਆ ਕਿ ਇਹ ਹਾਦਸਾ ਵਾਪਰਿਆ। ਗਨੀਮਤ ਰਹੀ ਕਿ ਅੱਗੇ ਜਿਹੜਾ ਹੈਗਾ ਸਫੈਦਾ ਸੀ, ਜਿਸ ਦੇ ਨਾਲ ਬਚਤ ਹੋ ਗਈ ਹੈ, ਕੋਈ ਜ਼ਿਆਦਾ ਜਿਹੜਾ ਹੈਗਾ ਨੁਕਸਾਨ ਨਹੀਂ ਹੋਇਆ।